ਮਾਨਵਤਾ ਦੇ ਆਧਾਰ ਤੇ ਕਹਿੰਦੇ ਆਬਾਦੀ ਮੁਤਾਬਕ ਤਾਂ 1700 ਕਿਊਸਿਕ ਹੀ ਬਣਦਾ। ਕਹਿੰਦੇ ਜੀ 1000 ਕੁ ਦਿੱਲੀ ਦਾ, 2700। ਕਹਿੰਦੇ ਜੀ ਥੋੜਾ ਜਿਹਾ 6-700 ਪਸ਼ੂਆਂ ਦਾ ਵੀ ਦੇ ਦਿਓ। ਚਲੋ ਠੀਕ ਹੈ ਜੀ, 3400। 680 ਕਿਊਸਿਕ ਕਹਿੰਦੇ ਜੀ ਲਾਸ। ਉਹ ਮੈਂ ਕਿਹਾ ਹੁਣ ਤਾਂ ਸਾਂਭ ਲਓ, ਹੁਣ ਵੀ ਲਾਸ 680। ਬੂੰਦ ਬੂੰਦ ਨੂੰ ਤਰਸੀ ਜਾਂਦੇ ਹੋ ਤੇ ਨਾਲੇ ਲਾਸ ਵੀ 680 ਪਾ ਰਹੇ ਹੋ। ਅਸੀਂ ਕਿਹਾ ਚੱਲ ਲਾਸ ਵੀ ਦੇ ਦੇਣ। 4000 ਕਰ ਭੇਜਤਾ ਜੀ, 4000 ਜਾ ਰਿਹਾ ਹੈ ਹਿਊਮਨਟੇਰੀਅਨ ਗਰਾਊਂਡ ਤੇ। ਧੰਨਵਾਦ ਕਰਨ ਦੀ ਬਜਾਏ ਰਾਤੋਂ ਰਾਤ bbmb ਦੀ ਬੈਠਕ ਬੁਲਾ ਕੇ ਚੇਅਰਮੈਨ ਬਦਲ ਕੇ, ਲਓ ਜੀ ਦਿਓ 8500, ਤੁਰ ਪਏ ਨੰਗਲ ਵੱਲ ਨੂੰ ਨੱਕਾ ਵੱਢਣ। ਮੈਂ ਕਿਹਾ ਆਇਓ ਫਿਰ, ਕਿਹੜਾ ਆਉਂਦਾ ਇੱਥੇ? ਪਾਣੀ ਵਾਸਤੇ ਤਾਂ ਅਸੀਂ ਤਰਸੀ ਜਾਂਦੇ ਆ, ਤੁਹਾਡਾ ਪਾਣੀ ਧੱਕੇ ਨਾਲ ਲਓਗੇ? ਇਹ ਤਰੀਕਾ ਕੋਈ ਲੈਣ ਦਾ? ਪਾਣੀ ਲੈਣ ਦਾ ਤਰੀਕਾ ਹੈ ਕੋਈ ਕਿ bbmb ਦੀ ਬੈਠਕ ਹੋ ਗਈ ਜੀ, ਲਓ ਜੀ ਰਾਜਸਥਾਨ ਨੇ ਵੋਟ ਪਾਤੀ ਹੱਕ 'ਚ, ਉੱਥੇ ਬੀਜੇਪੀ ਸਰਕਾਰ ਹੈ। ਹਰਿਆਣਾ ਨੇ ਪਾਤੀ ਜੀ 2, ਪੰਜਾਬ ਕੱਲਾ ਰਹਿ ਗਿਆ ਜੀ। ਹਿਮਾਚਲ ਕਹਿੰਦਾ ਮੈਂ ਵੋਟ ਨਹੀਂ ਪਾਉਂਦਾ। ਕੀ ਗੱਲ ਬਾਜਵਾ ਸਾਹਿਬ, ਪੁੱਛਿਓ ਫਿਰ ਉਹਨਾਂ ਨੂੰ, ਆਪਣੇ ਤਹਾਂ ਵਾਲਿਆਂ ਨੂੰ, ਵੋਟ ਕਿਉਂ ਨਹੀਂ ਪਾਈ? ਵੋਟ ਕਿਉਂ ਨਹੀਂ ਪਾਈ? ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ? ਚੁੱਪ ਰਹਿਣਾ ਵੀ ਅੱਧੀ ਹਮਾਇਤ ਹੁੰਦੀ ਹੈ। ਕੀ ਸਾਡੇ ਕਹੇ ਤੇ ਪਾਉਂਗੇ? ਨਿੱਕੇ ਉੱਥੇ ਜਦੋਂ ਸਾਡੇ ਉੱਥੇ ਅਫਸਰ ਸੀਗੇ ਤੇ ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ? ਅੱਜ ਕੱਲ ਅਸੀਂ ਬਹੁਤ ਰਵਾਇਤੀ ਹੋ ਗਏ, ਸੁਣ ਕੇ ਬਾਜਵਾ ਸਾਹਿਬ, ਸੁਣ ਕੇ, ਅੱਜ ਕੱਲ ਅਸੀਂ ਬਹੁਤ ਰਵਾਇਤੀ ਹੋ ਗਏ, ਵਿਰੋਧ ਕਰਨਾ ਭੁੱਲ ਗਏ। ਜਾਂ ਚੁੱਪ ਹੋ ਗਏ ਜਾਂ ਹਮਾਇਤੀ ਹੋ ਗਏ। ਚੁੱਪ ਹੋਣਾ ਵੀ ਤਾਂ ਅੱਧੀ ਹਮਾਇਤੀ ਹੁੰਦੀ ਹੈ। ਤੇ ਅੱਜ ਜਿਹੜਾ ਹਾਈ ਕੋਰਟ 'ਚ ਜਿਹੜਾ ਪਾਇਆ ਕੇਸ, ਉਹ ਹਰਿਆਣੇ ਦਾ ਕਾਂਗਰਸੀ ਵੀ ਹੈ। ਕਾਂਗਰਸ ਹਜੇ ਤੱਕ ਨਹੀਂ ਸਪਸ਼ਟ ਕਰ ਪਾ ਰਹੀ ਕਿ ਅਸੀਂ ਕਿੱਧਰ ਹਾਂ ਜੀ। ਅਸੀਂ ਤਾਂ ਹੈਗੇ ਆ ਸਿੱਧੇ ਨਾਲ ਖੜੇ ਆ ਲੋਕਾਂ ਦੇ, ਅਸੀਂ ਤਾਂ ਲੋਕਾਂ ਦੇ ਨਾਲ ਖੜੇ। ਅਸੀਂ ਨਾਲ ਹੀ ਵਿਰੋਧ ਕੀਤਾ। ਅਸੀਂ ਕਿੱਥੋਂ ਦੇਵਾਂ, ਕਿੱਥੋਂ ਪਹੁੰਚਾਣਗੇ ਟੇਲਾਂ ਤੱਕ? ਨਹੀਂ ਚਾਂਦੀ ਦੀਆਂ ਤਾਂ ਮੈਂ ਦੇਖੋ, ਜੇ ਪਿੱਛੇ ਜਾਓਗੇ ਫਿਰ ਚਾਂਦੀ ਦੀ ਕਹੀ ਵੀ ਆਊਗੀ ਚ ਹੈ। ਨਹੀਂ, 81 ਚ ਕੌਣ ਸੀ? ਦਰਬਾਰਾ ਸਿੰਘ ਸੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਆ ਲਓ, ਆ ਲੈ ਜਿਓ, ਆ ਲੈ ਜਿਓ, ਆ ਲੈ ਜਿਓ।
ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ।
ਨਾ ਟਰਮੀਨੇਸ਼ਨ ਕੀ ਹੋ ਗਿਆ? ਉਹੀ ਤਾਂ ਚੱਲ ਰਿਹਾ। ਕੀ ਟਰਮੀਨੇਸ਼ਨ ਕੀ ਹੋ ਗਿਆ? ਪਾਣੀਆਂ ਦਾ ਰਾਖਾ ਤਾਂ ਭਾਜਪਾ 'ਚ ਫਿਰਦਾ ਤੁਹਾਡਾ, ਪਾਣੀਆਂ ਦਾ ਰਾਖਾ ਤੁਹਾਡਾ ਭਾਜਪਾ 'ਚ ਫਿਰਦਾ ਹੈ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਪਾਣੀਆਂ ਦਾ ਰਾਖਾ। ਆ ਲਓ, ਆ ਲਓ, ਆ ਗੱਲ ਸੁਣ। 81 ਚ ਕੀ ਕੀਤਾ ਗਿਆਨੀ ਜੈਲ ਸਿੰਘ ਜੀ? ਉਸ ਵੇਲੇ ਕਾਰਜਕਾਲ ਸੀ ਗਿਆਨੀ ਜੈਲ ਸਿੰਘ ਜੀ ਦਾ। 60-40 ਤੋਂ 50-50 ਤੇ ਲਿਆਏ, 50-50 ਤੇ ਲਿਆਏ। ਜੇ ਹਿਸਟਰੀ ਦੇਖਦੇ ਹੋ ਤਾਂ ਹਿਸਟਰੀ 'ਚ ਫਸੋਗੇ ਤੁਸੀਂ। ਮੈਂ ਨਹੀਂ ਚਾਹੁੰਦਾ ਹਿਸਟਰੀ ਜਾਓ, ਮੈਂ ਚਾਹੁੰਦਾ ਨਹੀਂ, ਮੈਂ ਚਾਹੁੰਦਾ ਨਹੀਂ ਜਨਾਬ, ਮੈਂ ਚਾਹੁੰਦਾ ਨਹੀਂ history ਜਾਓ। ਜੇ history'ਚ ਗਏ, ਤੁਹਾਡੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪਏ ਨੇ ਜੇ history'ਚ ਗਏ।
history'ਚ ਨਾ ਜਾਓ। ਹੁਣ ਮਾਫੀਆਂ ਮੰਗੀ ਜਾਂਦੇ ਹੋ ਅਮਰੀਕਾ 'ਚ, जो 80s में हुआ उसकी जिम्मेदारी लेता हूं मैं, मैं वहां हम नहीं था। ਇਹਦਾ ਮਤਲਬ ਜੇ ਤੁਸੀਂ ਹੈ ਹੀ ਨਹੀਂ ਸੀ ਤਾਂ ਉਦੋਂ ਪਹਿਲਾਂ, ਇਹਦਾ ਮਤਲਬ ਉਹ ਮਤਲਬ ਜੇ ਬੰਗਲਾਦੇਸ਼ ਤੋਂ ਪਹਿਲਾਂ ਤੁਸੀਂ ਜੰਮੇ ਨਹੀਂ ਸੀ ਤਾਂ ਮਤਲਬ ਬੰਗਲਾਦੇਸ਼ ਬਣੇ ਹੀ ਨਹੀਂ। ਇਹ ਕੀ ਕਹੀ ਜਾਂਦੇ ਤੁਹਾਡੇ, ਮੰਨੀ ਜਾਂਦੇ ਨਾਲੇ 80 ਤੋਂ ਬਾਅਦ ਜੋ ਜੋ ਘਟਨਾਏਂ हुई उसका मैं जिम्मेदारी लेता हूं। ਔਰ ਤੁਸੀਂ ਕਹਿੰਦੇ ਹੋ ਮੈਂ ਗਲਤੀ ਨਹੀਂ ਮੰਨੀ, ਮੈਂ ਨਹੀਂ ਗਲਤੀ ਮੰਨੀ, ਕਰਕੇ ਵੀ ਨਹੀਂ ਮੰਨਦੇ। ਇਹ ਅਸਲ 'ਚ ਲੋਕ ਹੀ ਮਨਾਉਣਗੇ ਇਹਨਾਂ ਨੂੰ, ਇਹਨਾਂ ਨੂੰ ਲੋਕ ਹੀ ਮਨਾਉਣਗੇ। ਲੋਕ ਬਹਿ ਜਾਓ, ਬਹਿ ਜਾਓ।